ਕਿੰਨੀ ਸ਼ਰਮ ਦੀ ਗੱਲ ਹੈ ਕਿ ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ ਦੇ ਵਿੱਚ ਕਲਾਕਾਰਾਂ ਦੇ ਫੋਨ ਚੋਰੀ ਕਰ ਲਏ ਗਏ, ਉਹਨਾਂ ਦੇ ਜੇਬ ਕੱਟ ਲਏ ਗਏ, ਲੱਖਾਂ ਰੁਪਏ ਜਿਹੜੇ ਨੇ ਉਹ ਚੋਰੀ ਕਰ ਲਏ ਗਏ ਨੇ। ਇੱਕ ਗਿਰੋਹ ਇਸ ਅੰਤਿਮ ਸੰਸਕਾਰ ਦੇ ਵਿੱਚ ਵੜਿਆ ਤੇ ਉਸਨੇ ਇਹ ਸਾਰਾ ਕਾਰਨਾਮਾ ਕੀਤਾ। ਇਸ ਅੰਤਿਮ ਸੰਸਕਾਰ ਦੇ ਵਿੱਚ ਵੀਆਈਪੀ ਲੋਕ ਮੌਜੂਦ ਸੀ, ਇਸ ਅੰਤਿਮ ਸੰਸਕਾਰ ਦੇ ਵਿੱਚ ਸੀਐਮ ਭਗਵੰਤ ਮਾਨ ਮੌਜੂਦ ਸੀ, ਇਸ ਅੰਤਿਮ ਸੰਸਕਾਰ ਦੇ ਵਿੱਚ ਕਈ ਜ਼ਿਲ੍ਹਿਆਂ ਦੀ ਫੋਰਸ ਪੁਲਿਸ ਲੱਗੀ ਹੋਈ ਸੀ, ਪਰ ਫਿਰ ਵੀ ਇੱਕ ਗਿਰੋਹ ਅਜਿਹੇ ਕੰਮ ਕਰ ਗਿਆ, ਤਕਰੀਬਨ 150 ਫੋਨ ਚੋਰੀ ਕਰ ਗਿਆ।
150 ਤੋਂ ਵੱਧ ਫੋਨ ਚੋਰੀ ਕਰਕੇ ਲੈ ਗਏ ਲੋਕ।
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਰਾਜਵੀਰ ਜਵੰਦਾ ਦੇ ਜਾਣ ਦਾ ਦੁੱਖ ਕੋਈ ਵਿਰਲਾ ਹੀ ਹੋਵੇਗਾ ਜਿਸਨੇ ਨਹੀਂ ਮਾਣਿਆ। ਹਰ ਕੋਈ ਰਾਜਵੀਰ ਜਵੰਦਾ ਦੇ ਜਾਣ ਤੇ ਭਾਵੁਕ ਹੋਇਆ, ਪਰ ਉਹ ਲੋਕ ਵੇਖ ਲਵੋ ਜੋ ਅੰਤਿਮ ਸੰਸਕਾਰ ਦੇ ਵਿੱਚ ਵੀ ਆਪਣੇ ਫਾਇਦੇ ਦੇ ਲਈ ਗਏ ਸੀ। ਗਗਨ ਕੋਕਰੀ ਨੇ ਲਾਈਵ ਹੋ ਕੇ ਦੱਸਿਆ ਕਿ ਕਿਵੇਂ ਤਕਰੀਬਨ 150 ਤੱਕ ਦੇ ਫੋਨ ਜਿਹੜੇ ਨੇ ਉਹ ਚੋਰੀ ਕੀਤੇ ਗਏ ਨੇ। ਗਗਨ ਕੋਕਰੀ ਦਾ ਫੋਨ ਚੋਰੀ ਕਰ ਲਿਆ ਗਿਆ, ਜਸਵੀਰ ਜੱਸੀ ਦਾ ਫੋਨ ਕੱਢ ਲਿਆ ਗਿਆ, ਪਿੰਕੀ ਧਾਲੀਵਾਲ ਦੇ ਦੋ ਫੋਨ ਕੱਢ ਲਏ ਗਏ, ਹੋਰ ਵੀ ਕਈ ਲੋਕਾਂ ਦੇ ਫੋਨ, ਤਕਰੀਬਨ 150 ਲੋਕਾਂ ਦੇ ਫੋਨ ਜਿਹੜੇ ਨੇ ਉਹ ਚੋਰੀ ਕਰ ਲਏ ਗਏ ਨੇ। ਤੇ ਉਹਨਾਂ ਨੇ ਦੱਸਿਆ ਕਿ ਜੇਬ ਵੀ ਕੱਟ ਲਿਆ ਗਿਆ। ਉਹਨਾਂ ਨੇ ਦੱਸਿਆ ਕਿ ਇਹ ਪੈਸੇ ਤਕਰੀਬਨ 50 ਤੋਂ 60 ਲੱਖ ਰੁਪਏ ਵੀ ਚੋਰੀ ਹੋਣ ਦਾ ਜਿਹੜਾ ਸੰਕੇਤ ਹੈ ਉਹਨਾਂ ਨੇ ਦਿੱਤਾ ਹੈ। ਸੋ ਇੱਕ ਬਹੁਤ ਵੱਡੀ ਗੱਲ ਹੈ ਕਿ ਰਾਜਵੀਰ ਜਵੰਦਾ ਦੇ ਇਸ ਸੰਸਕਾਰ ਦੇ ਵਿੱਚ ਵੱਡੇ ਵੱਡੇ ਵੀਆਈਪੀ ਵੀ ਮੌਜੂਦ ਸੀ, ਖੁਦ ਸੀਐਮ ਭਗਵੰਤ ਮਾਨ ਮੌਜੂਦ ਸੀ, ਕਈ ਜ਼ਿਲ੍ਹਿਆਂ ਦੀ ਪੁਲਿਸ ਮੌਜੂਦ ਸੀ, ਪਰ ਫਿਰ ਵੀ ਇੱਕ ਗਿਰੋਹ ਅਜਿਹਾ ਕੰਮ ਕਰ ਗਿਆ। ਇਹ ਗਿਰੋਹ ਪਹਿਲੀ ਵਾਰ ਕਿਸੇ ਦੇ ਅੰਤਿਮ ਸੰਸਕਾਰ ਦੇ ਵਿੱਚ ਨਹੀਂ ਵੜਿਆ। ਬਹੁਤ ਵਾਰ ਬਹੁਤ ਸਾਰੀਆਂ ਖਬਰਾਂ ਆਈਆਂ ਨੇ ਕਿ ਇਹ ਗਿਰੋਹ ਅਜਿਹੇ ਕੰਮ ਕਰਦਾ ਹੈ। ਬਹੁਤ ਵਾਰ ਜੋ ਹੈ ਉਹ ਬਹੁਤ ਸਾਰੇ ਲੋਕਾਂ ਦੇ ਅੰਤਿਮ ਸੰਸਕਾਰ ਤੋਂ ਇਹ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਗਿਰੋਹ ਨੇ ਫੋਨ ਚੋਰੀ ਕਰ ਲਿਆ ਜਾਂ ਇਹ ਕਰ ਲਿਆ ਜਾਂ ਉਹ ਕਰ ਲਿਆ। ਇਹ ਲੋਕ ਰੈਲੀਆਂ ਦੇ ਵਿੱਚ ਵੀ ਇੱਕ ਗਿਰੋਹ ਬਣਾ ਕੇ ਜਾਂਦੇ ਨੇ, ਇਹ ਲੋਕ ਅੰਤਿਮ ਸੰਸਕਾਰਾਂ ਦੇ ਵਿੱਚ ਗਿਰੋਹ ਬਣਾ ਕੇ ਜਾਂਦੇ ਨੇ। ਸੋਚੋ ਕਿ ਮਾਨਸਿਕਤਾ ਕਿਹੋ ਜਿਹੀ ਹੈ। ਇੱਕ ਫੋਨ ਚੋਰੀ ਕਰਨ ਨਾਲ, 2-3 ਲੱਖ ਰੁਪਏ ਇੱਕ ਬੰਦੇ ਦੇ ਜੇਬ ਚੋਂ ਕੱਟਣ ਦੇ ਨਾਲ ਇਹਨਾਂ ਦੀ ਜ਼ਿੰਦਗੀ ਪਾਰ ਨਹੀਂ ਹੋਵੇਗੀ, ਪਰ ਇਹ ਆਪਣੇ ਆਪ ਦੇ ਨਜ਼ਰਾਂ ਦੇ ਵਿੱਚ ਖੜੇ ਕਿਵੇਂ ਹੋ ਪਾਉਂਦੇ ਨੇ? ਇਹ ਕਿਵੇਂ ਸਿਰ ਤੇ ਰੁਮਾਲ ਬੰਨ੍ਹ ਕੇ ਗਏ ਹੋਣਗੇ? ਇਹ ਕਿਵੇਂ ਸਫੇਦ ਕੱਪੜਾ ਪਹਿਨ ਕੇ ਗਏ ਹੋਣਗੇ? ਅਤੇ ਇਹਨਾਂ ਨੇ ਸ਼ਾਇਦ ਜਿਹੜਾ ਹੈ ਉਹ ਜਾਣਬੁੱਝ ਕੇ ਆਪਣੇ ਅੱਖਾਂ ਦੇ ਵਿੱਚ ਅੱਥਰੂ ਵੀ ਡਿਗਾਏ ਹੋਣਗੇ ਅਤੇ ਕਿਹਾ ਹੋਏਗਾ ਕਿ ਅਸੀਂ ਰਾਜਵੀਰ ਜਵੰਦਾ ਦੇ ਬਹੁਤ ਵੱਡੇ ਫੈਨ ਆ। ਤੇ ਫੈਨ ਬਣ ਕੇ ਕਿਵੇਂ ਇਹਨਾਂ ਨੇ ਲੋਕਾਂ ਦੇ ਫੋਨ ਚੋਰੀ ਕੀਤੇ ਨੇ। ਮੈਨੂੰ ਲੱਗਦਾ ਹੈ ਕਿ ਇਸ ਖਬਰ ਨੂੰ ਉਜਾਗਰ ਕਰਨਾ ਬਣਦਾ ਹੈ, ਇਸ ਖਬਰ ਨੂੰ ਲੋਕਾਂ ਨੂੰ ਦੱਸਣਾ ਬਣਦਾ ਹੈ ਕਿ ਅਜਿਹੇ ਗਿਰੋਹਾਂ ਤੇ ਖਾਸ ਨਜ਼ਰ ਰੱਖਣੀ ਚਾਹੀਦੀ ਹੈ। ਅਜਿਹੇ ਲੋਕਾਂ ਤੇ ਖਾਸ ਕਰਕੇ ਇਸ ਕਰਕੇ ਨਜ਼ਰ ਰੱਖਣੀ ਬਣਦੀ ਹੈ ਕਿਉਂਕਿ ਇਹ ਲੋਕ ਦੂਜਿਆਂ ਨੂੰ ਵੀ ਸ਼ਰਮਨਾਕ ਜੋ ਹੈ ਸ਼ਰਮਸਾਰ ਕਰਦੇ ਨੇ। ਪੰਜਾਬ ਦੀ ਧਰਤੀ ਤੇ ਪੰਜਾਬ ਦੇ ਇੱਕ ਸ਼ੇਰ ਦਾ ਅੰਤਿਮ ਸੰਸਕਾਰ ਹੋਇਆ ਤੇ ਉਸ ਅੰਤਿਮ ਸੰਸਕਾਰ ਦੇ ਵਿੱਚ ਅਜਿਹੇ ਲੋਕ ਵੜੇ ਅਤੇ ਇਹ ਇੱਕ ਬੰਦੇ ਨੇ ਨਹੀਂ ਅਜਿਹਾ ਕੀਤਾ ਹੋਏਗਾ। ਤੁਹਾਨੂੰ ਕੀ ਲੱਗਦਾ ਹੈ ਕਿ ਇੱਕ ਬੰਦੇ ਨੇ 150 ਫੋਨ ਚੋਰੀ ਕਰ ਲਏ, ਲੱਖਾਂ ਰੁਪਏ ਚੋਰੀ ਕਰ ਲਏ? ਨਹੀਂ, ਇਹ ਪ੍ਰੋਪਰ ਇੱਕ ਗਿਰੋਹ ਹੋਏਗਾ। ਇਹ ਗਿਰੋਹ ਕਿਵੇਂ ਫੈਨ, ਭਾਵੇਂ ਆਪਣੇ ਆਪ ਨੂੰ ਫੈਨ ਦੱਸ ਕੇ ਗਏ ਹੋਣਗੇ, ਆਪਣੇ ਆਪ ਨੂੰ ਕੀ ਦੱਸ ਕੇ ਗਏ ਹੋਣਗੇ, ਪਰ ਇਹਨਾਂ ਨੇ ਅਜਿਹਾ ਕੰਮ ਕੀਤਾ ਹੈ। ਸੋ ਕੀ ਦੱਸਿਆ ਹੈ ਗਗਨ ਕੋਕਰੀ ਨੇ, ਤੁਹਾਨੂੰ ਸੁਣਾਉਂਦੇ ਹਾਂ।
ਸਭ ਤੋਂ ਸ਼ੌਕਿੰਗ ਜਿਹੜੀ ਚੀਜ਼ ਹੋਈ ਆ ਵੀ ਮੈਂ ਇਹ ਦੱਸਣਾ ਚਾਹੁੰਦਾ ਵੀ ਬੰਦੇ ਇਹੋ ਜਿਹੀ ਜਗ੍ਹਾ ਵੀ ਪਲੈਨਿੰਗ ਕਰਕੇ ਕਿਵੇਂ ਆਉਂਦੇ ਆ। ਕੱਲ੍ਹ 150 ਤੋਂ ਵੱਧ ਫੋਨ ਚੋਰੀ ਕਰਕੇ ਲੈ ਗਏ ਲੋਕ। ਤੇ ਮੇਰੇ ਨੋਨ ਨੋਨ ਦੇ 2 ਤੋਂ 3 ਲੱਖ ਰੁਪਈਆ। ਮੈਨੂੰ ਇਹ ਲੱਗਦਾ ਕਿ ਜਿਹੜੇ ਬੰਦੇ ਦੱਸ ਹੀ ਨਹੀਂ ਰਹੇ ਗਏ, 50-60 ਲੱਖ ਰੁਪਈਆ ਬਣ ਜਾਣਾ। ਹਰ ਇੱਕ ਦੀ ਜੇਬ, ਹਰ ਇੱਕ ਦੀ ਜੇਬ ਕੱਟ ਕੇ ਲੈ ਗਏ, ਫੋਨ ਲੈ ਗਏ, ਮੇਰਾ ਵੀ ਲੈ ਗਏ, ਜਸਵੀਰ ਜੱਸੀ ਭਾਈ ਦਾ ਵੀ ਲੈ ਗਏ, ਪਿੰਕੀ ਧਾਲੀਵਾਲ ਭਾਈ ਦੇ ਦੋ ਲੈ ਗਏ ਤੇ ਜੋ ਬੌਸ ਮਿਊਜ਼ਿਕ ਡਾਇਰੈਕਟਰ ਉਹਦਾ ਲੈ ਗਏ। ਹੋਰ ਕਿੰਨੇ ਜਾਣੇ ਆ ਜਿਨ੍ਹਾਂ ਦੇ ਫੋਨ ਲੈ ਗਏ ਕੱਲ੍ਹ। ਮੈਂ ਸ਼ੌਕਿੰਗ ਆ ਆਪਣੇ ਲਈ ਵੀ ਇਹੋ ਜਿਹੀ ਜਗ੍ਹਾ ਬੰਦਾ ਪਲੈਨਿੰਗ ਕਰਕੇ ਆਉਂਦੇ ਆ।